ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ ਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ, ਸਾਡੇ ਛੋਟੇ ਜਿਹੇ ਸੱਦੇ ਤੁਸੀਂ ਆਏ ਹੋ। ਜਿਹੜਾ ਅੱਜ ਦਾ ਜਿਹੜਾ ਭਖਵਾਂ ਜਾਂ ਇਮੀਡੀਏਟ ਇਸ਼ੂ ਹੈ, ਉਹ ਤਾਂ ਹੈਗਾ ਵੀ ਬੜੇ ਅਫਸੋਸ ਦੀ ਗੱਲ ਹੈ ਵੀ ਸ੍ਰੋਮਣੀ ਅਕਾਲੀ ਦਲ ਆਪਦੀਆਂ ਗਲਤੀਆਂ ਤੋਂ ਨਹੀਂ ਸਿੱਖ ਰਿਹਾ। ਜਿਹੜੀਆਂ ਗਲਤੀਆਂ ਪਿਛਲੇ ਸਮੇਂ ਦੇ ਵਿੱਚ ਹੋਈਆਂ, ਡੇਰਾ ਮੁਖੀ ਨੂੰ ਮਾਫੀ ਨੂੰ ਲੈ ਕੇ, ਉਸ ਤੋਂ ਬਾਅਦ ਸਾਰੀਆਂ ਜਿਹੜੀਆਂ ਘਟਨਾਵਾਂ ਜੁੜੀਆਂ, ਉਹੀ ਗਲਤੀਆਂ ਦੁਬਾਰੇ ਦੁਹਰਾਉਣ ਤੇ ਲੱਗੇ ਹੋਏ। ਜਿਵੇਂ ਉਸ ਸਮੇਂ ਡੇਰਾ ਮੁਖੀ ਨੂੰ ਦਬਾਅ ਪਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਮਾਫੀ ਦਵਾਈ ਗਈ, ਉਸੇ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਵੀ ਜਿਹੜੀ ਹੈ ਦਬਾਅ ਪਾ ਕੇ ਜਿਹੜਾ ਮਾਫੀ ਦਿਵਾਉਣ ਵਿੱਚ ਇਹ ਆਪਦਾ ਲੱਗੇ ਹੋਏ ਨੇ। ਇਹ ਦੋ ਤਰੀਕੇ ਦੇ ਨਾਲ ਦਬਾਅ ਪਾਇਆ ਜਾ ਰਿਹਾ। ਇੱਕ ਤਾਂ ਜਿਹੜੇ ਇਹਨਾਂ ਦੇ ਆਗੂ ਨੇ, ਚਾਹੇ ਵਿਰਸਾ ਸਿੰਘ ਵਲਟੋਹਾ ਹੈ, ਚਾਹੇ ਹਰਵਿੰਦਰ ਸਿੰਘ ਸਰਨਾ, ਇਹਨਾਂ ਦੋਨਾਂ ਨੇ ਬੜੀ ਸੋਚੀ ਸਮਝੀ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਹਰਵਿੰਦਰ ਸਿੰਘ ਸਰਨਾ ਨੇ ਅਟੈਕ ਕੀਤਾ ਅਤੇ ਦੂਸਰੇ ਪਾਸੇ ਜਥੇਦਾਰ ਹਰਪ੍ਰੀਤ ਸਿੰਘ ਜੀ ਹੋਰਾਂ ਤੇ ਜਿਹੜਾ ਹੈ ਵਿਰਸਾ ਵਲਟੋਹਾ ਦੁਬਾਰੇ ਉਹਨੇ ਆਪਦਾ ਅਟੈਕ ਸ਼ੁਰੂ ਕਰਤਾ ਉਹਨਾਂ ਤੇ ਦਬਾਅ ਬਣਾਉਣ ਲਈ। ਤੇ ਮੈਨੂੰ ਦੁੱਖ ਦੀ ਗੱਲ ਇਹ ਹੈ ਵੀ ਕਈ ਮੀਡੀਆ ਜਿਹੜੇ ਹਾਊਸਸ ਨੇ, ਉਹ ਵੀ ਜਾਣ ਬੁੱਝ ਕੇ ਉਹਨਾਂ ਦਾ ਸਾਥ ਦੇ ਰਹੇ ਨੇ, ਉਹਨਾਂ ਨੂੰ ਲਾਈਨ ਉਹਨੂੰ ਹਾਈਲਾਈਟ ਕਰਕੇ। ਵਿਰਸਾ ਸਿੰਘ ਵਲਟੋਹਾ ਮੈਂ ਦੇਖਿਆ ਕਈ ਦਿਨ ਜਿਹੜਾ ਹੈ, ਦੋ ਦਿਨ ਉਹ ਪ੍ਰਾਈਮ ਟਾਈਮ ਤੇ ਵਿਰਸਾ ਸਿੰਘ ਵਲਟੋਹਾ ਚੱਲਦਾ ਰਿਹਾ। ਐਡੀ ਕੀ ਚੀਜ਼ ਹੈ ਵਿਰਸਾ ਸਿੰਘ ਵਲਟੋਹਾ ਜਾਂ ਕਿੱਡੀ ਕੁ ਉਹਦੀ ਅਹਿਮੀਅਤ ਹੈ? ਇਹ ਸਾਰਾ ਕੁਝ ਅਕਾਲੀ ਦਲ ਦੀ, ਬਾਦਲ ਦਲ ਦੀ ਸ਼ਹਿ ਦੇ ਉੱਤੇ, ਸੁਖਬੀਰ ਸਿੰਘ ਬਾਦਲ ਦੀ ਸ਼ਹਿ ਦੇ ਉੱਤੇ ਹੋ ਰਿਹਾ। ਅੱਜ ਵੀ ਵਿਰਸਾ ਸਿੰਘ ਵਲਟੋਹਾ ਚਾਹੇ ਬਾਹਰ ਹੈ, ਪਰ ਉਹ ਜੋ ਕੁਛ ਜਿਹੜਾ ਬਾਦਲ ਦਲ ਵੱਲੋਂ ਹੁਕਮ ਆਉਂਦਾ ਉਹ ਲਾਗੂ ਕਰਦਾ ਹੈ। ਤੇ ਹਰਵਿੰਦਰ ਸਿੰਘ ਸਰਨਾ ਦਾ ਵੀ ਤੁਸੀਂ ਪਿਛੋਕੜ ਤੇ ਨਿਗਾਹ ਮਾਰ ਕੇ ਦੇਖ ਲਓ ਕੀ ਉਹਨਾਂ ਦੀ ਸੋਚ, ਇਹੋ ਜਿਹੇ ਬੰਦਿਆਂ ਨੂੰ ਇਹ ਮੂਹਰੇ ਕਰਕੇ। ਤੇ ਦੂਸਰੇ ਪਾਸੇ ਜੋ ਮੀਟਿੰਗ ਕਈ ਅਖਬਾਰਾਂ ਦੇ ਵਿੱਚ ਛਪੀ ਵੀ ਹੈ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਭੂੰਦੜ ਸਾਹਿਬ ਨੇ, ਧਾਮੀ ਸਾਹਿਬ ਨੇ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਨਾਲ ਮੀਟਿੰਗ ਕਰਕੇ ਉਹਨਾਂ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਵੀ ਇਹੋ ਜਿਹਾ ਫੈਸਲਾ ਜਿਹੜਾ ਹੈ ਸੁਖਬੀਰ ਸਿੰਘ ਦੇ ਬਾਦਲ ਦੇ ਹੱਕ ਵਿੱਚ ਹੋਣਾ ਚਾਹੀਦਾ। ਸੋ ਇਹ ਜਿਹੜਾ ਜੋ ਕੁਝ ਹੋ ਰਿਹਾ ਹੈ, ਇਹੀਆਂ ਜਿਹੀਆਂ ਚੀਜ਼ਾਂ ਨੇ ਪਹਿਲਾਂ ਵੀ ਨੁਕਸਾਨ ਕੀਤਾ ਤੇ ਹੁਣ ਵੀ ਉਸੇ ਰਸਤੇ ਤੇ ਤੁਰੇ ਹੋਏ ਨੇ। ਮੈਨੂੰ ਅਫਸੋਸ ਇਸ ਗੱਲ ਦਾ ਵੀ ਹੈ ਕਿ ਧਾਮੀ ਸਾਹਿਬ ਵਰਗੇ, ਭੂੰਦੜ ਸਾਹਿਬ ਵਰਗੇ ਬੜੇ ਸੁਲਝੇ ਹੋਏ ਲੀਡਰ ਨੇ, ਬੜੇ ਪੁਰਾਣੇ ਲੀਡਰ ਨੇ, ਸਾਡੇ ਸਤਿਕਾਰਯੋਗ ਨੇ, ਉਹ ਕਿਵੇਂ ਜਿਹੜਾ ਇਸ ਜਿਹੀ ਗੱਲਾਂ ਦੇ ਵਿੱਚ ਆ ਰਹੇ ਨੇ ਵੀ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਲਈ ਇਸ ਹੱਦ ਤੱਕ ਉਹ ਤੁਰੇ ਹੋਏ ਨੇ। ਮੈਂ ਸਮਝਦਾ ਉਹਨਾਂ ਨੂੰ ਵੀ ਇਹ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਕਿਤੇ ਐ ਨਾ ਹੋਵੇ ਵੀ ਉਹ ਆਪਦਾ ਵੀ ਜਿਹੜਾ ਹੈ ਕਿਤੇ ਨਾ ਕਿਤੇ ਆਪਦੇ ਤੇ ਜਿਹੜਾ ਸਵਾਲੀਆ ਨਿਸ਼ਾਨ ਖੜ੍ਹਾ ਕਰ ਜਿਹੜਾ ਹੈ ਖੜ੍ਹਾ ਕਰ ਲੈਣ ਸੁਖਬੀਰ ਸਿੰਘ ਬਾਦਲ ਦਾ ਪੱਖ ਪੂਰਦੇ ਪੂਰਦੇ, ਕਿਉਂਕਿ ਇਹੀ ਕੁਛ ਦਲਜੀਤ ਸਿੰਘ ਚੀਮਾ ਨੇ ਤੇ ਸੁਖਬੀਰ ਸਿੰਘ ਬਾਦਲ ਨੇ ਡੇਰਾ ਮੁਖੀ ਦੀ ਮਾਫੀ ਵੇਲੇ ਕੀਤਾ, ਇਹੀ ਰੋਲ ਅਦਾ ਕੀਤਾ ਸੀ ਜਿਹੜਾ ਅੱਜ ਉਹ ਕਰ ਰਹੇ ਨੇ। ਇਹ ਸੁਚੇਤ ਰਹਿਣ ਦੀ ਲੋੜ ਹੈ। ਨਾਲੇ ਮੁੱਦਾ ਕੋਈ ਸੁਖਬੀਰ ਸਿੰਘ ਬਾਦਲ ਦਾ ਨਹੀਂ ਹੈ, ਇੱਕ ਸੰਸਥਾ ਦਾ ਹੈ। ਸ੍ਰੋਮਣੀ ਅਕਾਲੀ ਦਲ ਜਿਹੜੀ ਇੱਕ ਸੰਸਥਾ ਹੈ, ਉਹਨੂੰ ਬਚਾਉਣ ਵਾਸਤੇ ਜਿਹੜਾ ਹੈ ਸਿੰਘ ਸਾਹਿਬਾਨਾਂ ਨੇ ਵਿਚਾਰ ਲਏ ਨੇ, ਸੁਖਬੀਰ ਸਿੰਘ ਬਾਦਲ ਨੂੰ ਕਿਸ ਤਰੀਕੇ ਦੇ ਨਾਲ ਕੀ ਕੁਛ ਸਜ਼ਾ ਹੋਣੀ ਚਾਹੀਦੀ ਹੈ, ਇਸ ਚੀਜ਼ਾਂ ਤੇ ਵਿਚਾਰ ਚਰਚਾ ਹੋਈ। ਹੁਣ ਤਾਂ ਹਜੇ ਤਾਂ ਸਿਰਫ ਉਹਨਾਂ ਨੇ ਵਿਚਾਰ ਲਏ ਨੇ, ਉਹਨਾਂ ਨੇ ਕੋਈ ਫੈਸਲਾ ਨਹੀਂ ਕੀਤਾ। ਕਿਉਂ ਉਹਨਾਂ ਦੇ ਵਿੱਚ ਇੰਨੀ ਘਬਰਾਹਟ ਹੈ? ਤੇ ਨਾਲੇ ਸਿੰਘ ਸਾਹਿਬਾਨ ਨੇ ਹੁਣ ਤੱਕ ਜੋ ਫੈਸਲੇ ਕੀਤੇ ਨੇ, ਉਹ ਕਿਤੇ ਨਾ ਕਿਤੇ ਸਾਰੇ ਸਿੱਖ ਮਰਿਆਦਾ ਨੂੰ ਮੁੱਖ ਰੱਖ ਕੇ, ਸਿੱਖ ਸੋਚ ਨੂੰ ਮੁੱਖ ਰੱਖ ਕੇ, ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਕੀਤੇ ਨੇ, ਤੇ ਇਹੀ ਆਸ ਭਵਿੱਖ ਵਿੱਚ ਅਸੀਂ ਉਹਨਾਂ ਤੋਂ ਕਰਦੇ ਹਾਂ। ਤੇ ਨਾਲੇ ਕੋਈ ਇਹ ਇਕੱਲੇ ਸੁਖਬੀਰ ਸਿੰਘ ਬਾਦਲ ਦੀ ਗੱਲ ਨਹੀਂ, ਸੁਖਬੀਰ ਸਿੰਘ ਬਾਦਲ ਨੇ ਆਪਣੀ ਗਲਤੀ ਮੰਨੀ ਹੈ। ਉੱਥੇ ਜਾ ਕੇ ਮੈਂ ਵੀ ਕੋਈ ਅਸੀਂ ਵੀ ਆਪਦੀ ਗਲਤੀ ਮੰਨੀ ਹੈ। ਮੈਂ ਖੁਦ ਜਾ ਕੇ ਲਿਖ ਕੇ ਕਿਹਾ ਵੀ ਜੀ ਅਸੀਂ ਆਪਣਾ ਅਜ਼ਾਰ ਆਲਮ ਨੂੰ ਲਿਆਉਣ ਦੇ ਵਿੱਚ ਸਾਡਾ ਰੋਲ ਸੀ, ਅਸੀਂ ਮੰਨਿਆ, ਤੇ ਜੇ ਸਜ਼ਾ ਉਹਨਾਂ ਨੂੰ ਲੱਗੂ ਸਾਨੂੰ ਵੀ ਲੱਗੂਗੀ। ਅਸੀਂ ਤਾਂ ਕਦੇ ਇਹ ਨਹੀਂ ਕਿਹਾ ਵੀ ਸਾਨੂੰ ਕੋਈ ਸਜ਼ਾ ਸਖਤ ਨਾ ਲਾਈ ਜਾਵੇ। ਇਹ ਤਾਂ ਅੱਜ ਸਮਾਂ ਇਹ ਹੈ ਵੀ ਦੁਬਾਰੇ ਜੇ ਇੱਕ ਸਿੱਖਾਂ ਦਾ ਵਿਸ਼ਵਾਸ ਖੜ੍ਹਾ ਕਰਨਾ ਹੈ, ਜੋ ਸਾਡੀਆਂ ਸਰਮੌਰ ਸੰਸਥਾ ਹੈ ਅਕਾਲ ਤਖਤ ਸਾਹਿਬ ਦੀ, ਉਹਦਾ ਰੁਤਬੇ ਨੂੰ ਹੋਰ ਉੱਚਾ ਚੱਕਣਾ ਹੈ, ਤਾਂ ਸਿੰਘ ਸਾਹਿਬਾਨ ਨੂੰ ਜਿਹੜਾ ਇੰਡੀਪੈਂਡੈਂਟਲੀ ਫੰਕਸ਼ਨ ਕਰਨ ਦਾ ਜਿਹੜਾ ਹੈ ਇਹਨਾਂ ਨੂੰ ਕਰਨ ਦੇਣਾ ਚਾਹੀਦਾ। ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਨਹੀਂ ਜਿਹਾ ਜਿਹਾ ਸੰਤਾਪ ਹੋਣਾ ਪਿਛਲੇ ਜਿਹੜਾ ਹੈ ਸੱਤ ਅੱਠ ਸਾਲਾਂ ਤੋਂ ਸ੍ਰੋਮਣੀ ਅਕਾਲੀ ਦਲ ਨੇ ਝੱਲਿਆ, ਉਹੀ ਫੇਰ ਅੱਗੇ ਜਿਹੜਾ ਸਾਹਮਣੇ ਆ ਜਾਊਗਾ। ਇਸ ਲਈ ਅੱਜ ਇਸ ਚੀਜ਼ ਦਾ ਅਸੀਂ ਜਿਹੜੇ ਯਤਨ ਕੀਤੇ ਜਾ ਰਹੇ ਨੇ ਉਹਦਾ ਅਸੀਂ ਖੰਡਨ ਕਰਦੇ ਹਾਂ। ਤੇ ਨਾਲੇ ਮੈਂ ਸਮਝਦਾ ਅੱਜ ਪੂਰਾ ਸਿੱਖ ਜਗਤ, ਤੁਸੀਂ ਇੱਥੋਂ ਤੱਕ ਕਿ ਬਾਦਲ ਦਲ ਦੇ ਵਿੱਚ ਬੈਠੇ ਅੱਸੀ ਪਰਸੈਂਟ ਲੀਡਰ ਇਹ ਚਾਹੁੰਦੇ ਨੇ ਵੀ ਅਕਾਲ ਤਖਤ ਸਾਹਿਬ ਇੰਡੀਪੈਂਡੈਂਟ ਹਸਤੀ ਹੋ ਕੇ ਫੈਸਲੇ ਲਵੇ, ਜੋ ਅੱਜ ਲੋੜ ਹੈ ਕੌਮ ਨੂੰ ਉਹੋ ਜਿਹੇ ਫੈਸਲੇ ਲਏ ਜਾਣ।
ਚਾਹੇ ਮੈਂ ਹਾਂ, ਚਾਹੇ ਕੋਈ ਹੋਰ ਹੈ, ਜੇ ਸਾਨੂੰ ਜਿਹੜਾ ਸਾਡੇ ਖਿਲਾਫ ਜਿਹੜਾ ਹੈ ਫੈਸਲੇ ਲੈਣੇ ਪੈਂਦੇ ਹੈ ਤਾਂ ਉਹਦੇ ਵਾਸਤੇ ਇੱਕ ਇੰਡੀਵਿਜੂਅਲ ਮੈਟਰ ਨਹੀਂ ਕਰਦਾ, ਕੌਮ ਮੈਟਰ ਕਰਦੀ ਹੈ, ਤਾਂ ਕਿ ਜਿਹੜਾ ਹੈ ਆਉਣ ਵਾਲੀਆਂ ਪੀੜ੍ਹੀਆਂ ਉਹ ਇਹ ਸੋਚਣ ਵੀ ਜੀ ਕਿਸੇ ਨੇ ਕੋਈ ਗਲਤੀ ਕੀਤੀ ਸੀ ਤਾਂ ਉਹਨੂੰ ਜਿਹੜਾ ਹੈ ਆਹ ਭੁਗਤਣਾ ਪਿਆ ਤੇ ਇਹੀ ਜਿਹੀ ਕੋਈ ਦੁਬਾਰੇ ਗਲਤੀ ਕਰਨ ਦੀ ਹਿੰਮਤ ਨਾ ਕਰੇ। ਇਹੀ ਮਕਸਦ ਹੁੰਦਾ ਸਜ਼ਾ ਦੇਣ ਦਾ, ਤਾਂ ਹੋਰ ਤਾਂ ਕੋਈ ਮਕਸਦ ਹੀ ਨਹੀਂ ਹੁੰਦਾ। ਨਹੀਂ ਫਿਰ ਐਡੇ ਐਡੇ ਵੱਡੇ ਜੁਰਮ ਕਰਕੇ ਕੋਰਟ ਵੀ ਸਜ਼ਾ ਦਿੰਦੀ ਹੈ, ਉਹਦੀ ਸਜ਼ਾ ਜੁਰਮ ਮੁਤਾਬਕ ਦਿੰਦੀ ਹੈ। ਸੋ ਅਕਾਲ ਤਖਤ ਸਾਹਿਬ ਵੀ ਉਹਦੇ ਮੁਤਾਬਕ ਆਪਦਾ ਫੈਸਲਾ ਕਰਨ ਦੇ ਸਮਰੱਥ ਨੇ। ਸੋ ਇਹੀ ਜਿਹੜੀ ਹੈ ਅਸੀਂ ਗੱਲ ਜਿਹੜੀ ਰੱਖਣਾ ਚਾਹੁੰਦੇ ਸੀ। ਦੂਸਰੀ ਗੱਲ ਜਿਹੜੀ ਆਈ ਹੈ ਵੀ ਜਿਹੜੇ ਸਾਡੇ ਏਅਰਪੋਰਟ ਤੇ ਮੁਲਾਜ਼ਮ ਨੇ, ਸਿੱਖ ਮੁਲਾਜ਼ਮ, ਖਾਸ ਤੌਰ ਤੇ ਅੰਮ੍ਰਿਤਧਾਰੀ ਜਿਹੜੇ ਸ਼੍ਰੀ ਸਾਹਿਬ ਪਾਉਂਦੇ ਨੇ, ਉਹਨਾਂ ਨੂੰ ਜਿਹੜੀ ਹਦਾਇਤ ਕੀਤੀ ਗਈ ਹੈ ਵੀ ਸ਼੍ਰੀ ਸਾਹਿਬ ਨਹੀਂ ਪਾ ਸਕਦੇ, ਉਹ ਵੀ ਬੜਾ ਸਰਕਾਰ ਦਾ ਮਾੜਾ ਫੈਸਲਾ ਹੈ। ਪਤਾ ਨਹੀਂ ਕਿਉਂ ਕੇਂਦਰ ਸਰਕਾਰ ਦੁਬਾਰੇ ਦੁਬਾਰੇ ਇਹੋ ਜਿਹੇ ਫੈਸਲੇ ਕਰਦੀ ਹੈ ਜਿਹੜੇ ਸਿੱਖਾਂ ਦਾ ਜਿਹੜੀਆਂ ਭਾਵਨਾਵਾਂ ਨੂੰ ਠੇਸ ਮਾਰਦੇ ਆ। ਕੀ ਉਹਨਾਂ ਨੂੰ ਕੋਈ ਸਲਾਹ ਨਹੀਂ ਦਿੰਦਾ ਜਾਂ ਕੀ ਉਹ ਜਾਣਬੁੱਝ ਕੇ ਕਰਦੇ ਨੇ, ਮੈਨੂੰ ਨਹੀਂ ਪਤਾ। ਪਰ ਇਹ ਜਿਹੜਾ ਫੈਸਲਾ ਹੈ ਇਹਦਾ ਕੋਈ ਕਾਰਨ ਨਹੀਂ ਹੈ। ਹੁਣ ਤੱਕ ਜਿਹੜੇ ਉੱਥੇ ਮੁਲਾਜ਼ਮ ਨੇ, ਚਾਹੇ ਸਿਕਿਉਰਿਟੀ 'ਚ ਨੇ ਚਾਹੇ ਹੋਰ ਨੇ, ਕਦੇ ਕਿਸੇ ਦੀ ਕੋਈ ਐਸੀ ਘਟਨਾ ਨਹੀਂ ਹੋਈ ਜਿਹਦੇ ਨਾਲ ਉਹਨਾਂ ਤੋਂ ਕਿਸੇ ਨੂੰ ਖਤਰਾ ਪੈਦਾ ਹੋਇਆ ਹੋਵੇ, ਪਰ ਫਿਰ ਵੀ ਇਹੋ ਜਿਹਾ ਫੈਸਲਾ ਕੀਤਾ। ਸੋ ਸਰਕਾਰ ਦਾ ਵੀ ਅਸੀਂ ਇਹ ਫੈਸਲੇ ਦਾ ਖੰਡਨ ਕਰਦੇ ਹਾਂ ਤੇ ਅਪੀਲ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹ ਫੈਸਲਾ ਵਾਪਸ ਵੀ ਲਿਆ ਜਾਵੇ ਤੇ ਜਿਹੜੇ ਲੋਕ ਜਿਨ੍ਹਾਂ ਨੇ ਜੇ ਸਰਕਾਰ ਦੇ ਉੱਚ ਪੱਧਰ ਤੇ ਨਹੀਂ ਹੋਇਆ ਫੈਸਲਾ, ਤਾਂ ਜਿਹੜੇ ਲੋਕਾਂ ਨੇ ਫੈਸਲਾ ਲਿਆ ਉਹਨਾਂ ਨੂੰ ਵੀ ਤਾੜਨਾ ਹੋਣੀ ਚਾਹੀਦੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਸੋ ਇਹ ਇਹ ਦੋ ਜਿਹੜੇ ਇਸ਼ੂਜ਼ ਨੇ ਇਹ ਅਸੀਂ ਅੱਜ ਇਹ ਟੇਕ ਅਪ ਕਰਨਾ ਚਾਹੁੰਦੇ ਸੀ ਤੇ ਮੈਂ ਆਸ ਕਰਦਾਗਾ ਵੀ ਜਿਹੜੇ ਖਾਸ ਤੌਰ ਤੇ ਬਾਦਲ ਦਲ ਦੇ ਲੀਡਰ ਨੇ ਉਹ ਉਹ ਇਸ ਚੀਜ਼ ਨੂੰ ਜ਼ਰੂਰ ਵਿਚਾਰ 'ਚ ਰੱਖਣਗੇ ਵੀ ਇਹ ਪਹਿਲਾਂ ਅਸੀਂ ਬਹੁਤ ਵੱਡਾ ਨੁਕਸਾਨ ਖਾ ਚੁੱਕੇ ਹਾਂ, ਦੁਬਾਰੇ ਇਹੋ ਜਿਹੀ ਗਲਤੀ ਨਾ ਹੋਵੇ।
ਢੀਂਡਸਾ ਸਾਹਿਬ, ਸੁਧਾਰ ਲਹਿਰ ਦਾ ਕੋਈ ਡੈਪੂਟੇਸ਼ਨ ਮਿਲੂਗਾ ਇਹ ਮਸਲੇ ਤੇ ਜਿਹੜਾ?
ਦੇਖੋ, ਅਸੀਂ ਕੋਈ ਡੈਪੂਟੇਸ਼ਨ ਨਹੀਂ ਮਿਲਣਾ, ਉਹਦਾ ਕਾਰਨ ਹੈ ਅਸੀਂ ਮਿਲਣ ਤੋਂ ਗੁਰੇਜ਼ ਇਸ ਕਰਕੇ ਕਰ ਰਹੇ ਹਾਂ ਵੀ ਕੱਲ੍ਹ ਨੂੰ ਇਹ ਨਾ ਲੱਗੇ ਵੀ ਇਹ ਅਸੀਂ ਵੀ ਧਿਰਾਂ ਵੀ ਸ਼ਾਇਦ ਇਹ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਨਹੀਂ ਨਹੀਂ, ਸ੍ਰੀ ਸਾਹਿਬ ਦੇ ਮਸਲੇ ਤੇ।
ਹਾਂ, ਸ੍ਰੀ ਸਾਹਿਬ ਦੇ ਮਸਲੇ 'ਚ ਅਸੀਂ ਟੇਕ ਅਪ ਕਰਾਂਗੇ।
ਅਮਿਤ ਸ਼ਾਹ ਨੂੰ?
ਦੇਖੋ, ਜਿਹਨੂੰ ਵੀ ਜਿਹੜੇ ਵੀ ਲੀਡਰਸ਼ਿਪ ਨੂੰ ਉੱਥੋਂ ਟਾਈਮ ਮਿਲਿਆ, ਚਾਹੇ ਸਿਵਲ ਐਵੀਏਸ਼ਨ ਮਿਨਿਸਟਰ ਨੇ ਉਹਨਾਂ ਨਾਲ ਟਾਈ ਅਪ ਕਰ ਸਕਦਾ, ਮਿਸਟਰ ਸਿੰਧੀਆ ਨੇ, ਉਹਨਾਂ ਨਾਲ ਟੇਕ ਅਪ ਕਰਾਂਗੇ, ਮਤਲਬ ਅਸੀਂ ਟੇਕ ਅਪ ਕਰਾਂਗੇ ਇਸ਼ੂ ਇਹ।
ਓਪਨ ਡਾਟਾ ਤੋਂ।
ਕੀ ਸਮਝਦੇ ਹੋ ਵੀ ਜਥੇਦਾਰ ਇਸ ਟਾਈਮ ਪ੍ਰਭਾਵ ਹੇਠ ਨੇ?
ਨਹੀਂ, ਜਥੇਦਾਰ ਪ੍ਰਭਾਵ ਹੇਠ ਨਹੀਂ ਹੈਗੇ, ਪਰ ਉਹਨਾਂ ਦੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ ਉਹਨਾਂ ਨੂੰ। ਉਹਨਾਂ ਦੇ ਦੇਖੋ, ਸਿੰਘ ਸਾਹਿਬਾਨਾਂ ਦੀ ਕਿਰਦਾਰ ਕੁਸ਼ੀ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਝੂਠੇ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਤੇ ਜਿਹੜਾ ਹੈ ਹੋਰ ਤਰ੍ਹਾਂ ਦੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ। ਹਰ ਹੀਲਾ ਵਸੀਲਾ ਵਰਤਿਆ ਜਾ ਰਿਹਾ ਉਹਨਾਂ ਤੇ ਦਬਾਅ ਪਾਉਣ ਲਈ, ਪਰ ਅੱਜ ਤੱਕ ਉਹਨਾਂ ਨੇ ਕਿਸੇ ਤਰ੍ਹਾਂ ਦੇ ਉਹਨਾਂ ਦੇ ਦਬਾਅ ਥੱਲੇ ਨਹੀਂ ਆਏ। ਬੜਾ ਸਹੀ ਸੁਚੱਜੇ ਢੰਗ ਦੇ ਨਾਲ, ਜਿਵੇਂ ਲੋਕਾਂ ਦੀ ਆਸ ਹੈ ਕਿ ਜਿਹਾ ਜਿਹਾ ਲੋਕ ਚਾਹੁੰਦੇ ਨੇ ਅਕਾਲੀ ਫੂਲਾ ਸਿੰਘ ਵਰਗਾ ਸ਼ਖਸੀਅਤ ਜਿਹੜੀ ਹੈ ਉਹ ਕਰੇ, ਉਹੀ ਜਿਹੀ ਹੈ। ਦੇਖੋ, ਮੈਂ ਇੱਕ ਹੋਰ ਗੱਲ ਵੀ ਕਹਿਣਾ ਚਾਹੁੰਦਾ, ਜੋ ਗਿਆਨੀ ਰਘਬੀਰ ਸਿੰਘ ਜੀ ਨੇ ਇਸ ਵਾਰੀ ਬੰਦੀ ਛੋੜ ਦਿਵਸ ਦੇ ਉੱਤੇ ਜੋ ਉਹਨਾਂ ਨੇ ਸਿੱਖ ਕੌਮ ਦੇ ਨਾਂ ਸੰਦੇਸ਼ ਦਿੱਤਾ ਹੈ, ਉਹ ਵਾਕਈ ਬਹੁਤ ਡੂੰਘਾ ਤੇ ਬਹੁਤ ਹੀ ਸ਼ਲਾਘਾਯੋਗ ਹੈ। ਉਹਦੇ ਵਿੱਚ ਸਿੱਖ ਕੌਮ ਦੇ ਇੱਕ ਇੱਕ ਮਸਲੇ ਨੂੰ ਉਹਨਾਂ ਨੇ ਛੋਹਿਆ, ਸਿੱਖ ਕੌਮ ਦੀ ਇੱਕ ਇੱਕ ਭਾਵਨਾ ਜਿਹੜੀ ਹੈ ਸਿੱਖਾਂ ਦੀ, ਉਹਨੂੰ ਟੱਚ ਕੀਤਾ ਹੈ। ਸਿੱਖਾਂ ਦੀਆਂ ਜੋ ਸਮੱਸਿਆਵਾਂ ਨੇ, ਮੁਸ਼ਕਲਾਂ ਨੇ, ਉਹਨਾਂ ਦੇ ਕਾਰਨ, ਉਹ ਸਾਰੀਆਂ ਚੀਜ਼ਾਂ ਨੂੰ ਟੱਚ ਕੀਤਾ ਬੜੇ ਥੋੜ੍ਹੇ ਸ਼ਬਦਾਂ ਵਿੱਚ। ਅਤੇ ਮੈਂ ਸਮਝਦਾ ਜਿੰਨੀ ਚੰਗੇ ਤਰੀਕੇ ਨਾਲ ਉਹ ਅੱਜ ਸਮਝਦੇ ਨੇ ਵੀ ਅੱਜ ਕੀ ਜਿਹੜੀਆਂ ਔਕੜਾਂ ਦੇ ਵਿੱਚੋਂ ਕੌਮ ਲੰਘ ਰਹੀ ਹੈ, ਉਹੇ ਜਿਹੇ ਇਹੋ ਜਿਹੇ ਵਿਅਕਤੀ ਹੀ ਜਿਹੜਾ ਸਿੱਖ ਕੌਮ ਨੂੰ ਸੇਧ ਦੇ ਸਕਦੇ ਹੈ, ਨਿਰਪੱਖ ਹੋ ਕੇ ਸੇਧ ਦੇ ਸਕਦੇ ਹੈ। ਉਹ ਨਾ ਕਿਸੇ ਦੇ ਪ੍ਰਭਾਵ ਥੱਲੇ ਨਹੀਂ ਹੈਗੇ ਅੱਜ ਤੱਕ, ਤੇ ਨਾ ਹੀ ਉਹਨਾਂ ਨੇ ਸਾਨੂੰ ਇਸ ਗੱਲ ਦਾ ਵੀ ਉਹ ਨਾ ਹੀ ਉਹ ਐਸੀ ਸ਼ਖਸੀਅਤ ਨੇ ਵੀ ਉਹਨਾਂ ਦੇ ਪ੍ਰਭਾਵ ਥੱਲੇ। ਪਰ ਗੱਲ ਹੈ ਵੀ ਕੋਸ਼ਿਸ਼ ਜਿਹੜੀ ਕਰਨਾ ਉਹ ਵੀ ਗਲਤ ਹੈ। ਅਸੀਂ ਤਾਂ ਇਹ ਮੰਨਦੇ ਹਾਂ ਵੀ ਜਿਹੜਾ ਇਹ ਯਤਨ ਹੋ ਰਹੇ ਨੇ ਦਬਾਉਣ ਦੇ ਜਾਂ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੇ ਫੈਸਲਿਆਂ ਨੂੰ ਇਫੈਕਟ ਕਰਨ ਦੇ, ਉਹ ਗਲਤ ਨੇ।
ਤੁਸੀਂ ਕਿਹਾ ਹੈਗਾ ਵੀ ਧਾਮੀ ਤੇ ਭੁੰਦੜ ਬਚਾਉਣ ਚਲ ਗਏ, ਭੁੰਦੜ ਸਾਹਿਬ ਦਾ ਕੀ ਰੋਲ ਆ? ਕੋਈ ਸਾਹਮਣੇ ਨਹੀਂ ਆ ਰਿਹਾ, ਖੁੱਲ੍ਹ ਕੇ ਖੁੱਲ੍ਹ ਕੇ ਨਹੀਂ ਸਾਹਮਣੇ ਆਇਆ।
ਦੇਖੋ, ਭੁੰਦੜ ਸਾਹਿਬ ਐਕਟਿੰਗ ਪ੍ਰਧਾਨ ਦੇ ਤੌਰ ਤੇ, ਜਿਵੇਂ ਤੁਸੀਂ ਅਖਬਾਰਾਂ 'ਚ ਵੀ ਪੜ੍ਹਿਆ ਹੋਣਾ, ਫਤਿਹਗੜ੍ਹ ਸਾਹਿਬ ਵਿੱਚ ਭੁੰਦੜ ਸਾਹਿਬ ਹੀ ਜਿਹੜਾ ਹੈ ਉਸ ਮੀਟਿੰਗ ਦਾ ਹਿੱਸਾ ਸੀਗੇ, ਤੇ ਉੱਥੇ ਇਹੀ ਯਤਨ ਹੋਇਆ ਵੀ ਉਹ ਫੈਸਲੇ ਨੂੰ ਪ੍ਰਭਾਵਿਤ ਕੀਤਾ ਜਾ ਸਕੇ। ਸਿੰਘ ਸਾਹਿਬਾਨ ਦੇ ਫੈਸਲੇ ਨੂੰ ਪ੍ਰਭਾਵਿਤ ਕਰਨ ਦਾ ਯਤਨ ਹੀ ਹੈ। ਉਹਨਾਂ ਨੂੰ ਮਿਲਦਾ ਤਨਖਾਹੀਏ ਦੀ ਜਿਹੜੀ ਸਜ਼ਾ ਲੱਗਣੀ ਹੈ, ਜਿਹੜੇ ਜਿਹਦੇ ਵਾਸਤੇ ਸਿੰਘ ਸਾਹਿਬਾਨ ਨੇ ਬੁੱਧੀਜੀਵੀ ਤੇ ਵਿਦਵਾਨਾਂ ਨੂੰ ਬੁਲਾਇਆ ਸੀ, ਹੁਣ ਸਿੱਖ ਸੰਪਰਦਾਵਾਂ ਨੂੰ ਬੁਲਾਇਆ, ਉਹ ਤਾਂ ਬਹੁਤ ਵਧੀਆ ਸੁਚੱਜੇ ਢੰਗ ਨਾਲ ਚੱਲ ਰਹੇ ਨੇ, ਕਿਉਂਕਿ ਸਿੱਖ ਬੁੱਧੀਜੀਵੀ ਨੇ, ਸਿੱਖ ਵਿਚਾਰਧਾਰਕ ਨੇ, ਜਿਹੜੇ ਵਿਦਵਾਨ ਨੇ, ਸੰਪਰਦਾਵਾਂ ਨੇ, ਉਹ ਅਸਲ ਦੇ ਵਿੱਚ ਸਿੱਖ ਭਾਵਨਾਵਾਂ ਨੂੰ ਹੀ ਰੱਖਦੇ ਨੇ ਨਾ ਉੱਥੇ।
ਤਨਖਾਹੀਏ ਕੋਲ ਤਨਖਾਹੀਏ ਕੋਲ।
ਸੋ ਉਹਨਾਂ ਦੀ ਇੱਕ ਇੱਕ ਰਾਏ ਬਣਾਉਣ ਦਾ ਯਤਨ ਕਰ ਰਹੇ ਨੇ ਉਹ, ਜਿਹੜਾ ਇੱਕ ਬਹੁਤ ਵਧੀਆ ਫੈਸਲਾ ਹੈ।
ਤੇ ਉਸ ਚੀਜ਼ਾਂ ਤੋਂ ਹੀ ਘਬਰਾ ਕੇ ਇਹ ਸਾਰਾ ਕੁਝ ਇਹਨਾਂ ਨੂੰ ਜਿਹੜਾ ਹੈ ਕਿ ਘਬਰਾਹਟ ਮੱਚ ਗਈ, ਕਿਉਂਕਿ ਜਿਹੜੀਆਂ ਗੱਲਾਂ ਵਿੱਚੋਂ ਉਹਨਾਂ ਨੇ ਗੱਲ ਕਹੀਆਂ, ਉੱਥੇ ਗੱਲਾਂ ਹੋਈਆਂ, ਉਹ ਗੱਲਾਂ ਤਾਂ ਬਾਹਰ ਆਈ ਜਾਂਦੀਆਂ ਨੇ, ਕਿਉਂਕਿ ਧਾਮੀ ਸਾਹਿਬ ਉੱਥੇ ਬੈਠੇ ਸੀ ਤੇ ਫਿਰ ਉਹ ਉਹ ਗੱਲਾਂ ਨੇ ਇਹਨਾਂ ਨੂੰ ਹੋਰ ਮਚਲਾਤਾ।
ਢੀਂਡਸਾ ਸਾਹਿਬ, ਜਿਵੇਂ ਸੁਧਾਰ ਲਹਿਰ ਦੇ ਯਤਨ ਸੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਨੂੰ ਲੈ ਕੇ, ਉਹ ਯਤਨਾਂ ਮੁਤਾਬਕ ਨਤੀਜੇ ਨਹੀਂ ਆਏ। ਕੀ ਸਮਝਦੇ ਹੋ ਵੀ ਸੁਧਾਰ ਲਹਿਰ ਦੇ ਆਗੂਆਂ 'ਚ ਕੋਈ ਕਮੀ ਰਹੀ?
ਨਹੀਂ, ਦੇਖੋ, ਗੱਲ ਨਾ ਤਾਂ ਆਗੂ 'ਚ ਹੈ ਨਾ ਕੋਈ ਹੋਰ ਹੈ। ਗੱਲ ਇਹ ਹੈ ਵੀ ਇੱਕ ਤਾਂ ਉਹਨਾਂ ਨੇ ਹਰ ਹੀਲਾ ਵਸੀਲਾ ਵਰਤਿਆ, ਇੱਥੋਂ ਤੱਕ ਕਿ ਸਾਡੇ 'ਤੇ ਦੋਸ਼ ਲਾਉਂਦੇ ਰਹੇ ਉਹ ਵੀ ਇਹ ਬੀਜੇਪੀ ਨਾਲ, ਇਹ ਫਲਾਣੀ ਪਾਰਟੀ ਨਾਲ ਜੁੜੇ ਹੋਏ ਨੇ। ਵੋਟਾਂ ਤਾਂ ਬੀਜੇਪੀ ਦੀਆਂ ਤੇ ਆਮ ਆਦਮੀ ਪਾਰਟੀ ਦੀਆਂ, ਕਾਂਗਰਸ ਦੀਆਂ ਇਹਨਾਂ ਦੇ ਹੱਕ 'ਚ ਭੁਗਤੀਆਂ। ਤੁਸੀਂ ਦੇਖੋ, ਤੁਹਾਨੂੰ ਮੈਂ ਐਗਜ਼ਾਮਪਲ ਦੇ ਕੇ ਦੱਸਦਾ ਤੁਹਾਨੂੰ। ਰਵੀ ਕਰਨ ਸਿੰਘ ਕੱਲ੍ਹ ਨੂੰ ਬੀਜੇਪੀ ਦੇ ਅੱਜ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦੇ ਦੋ ਜਿਹੜੇ ਨੁਮਾਇੰਦੇ ਸੀਗੇ ਐਸਜੀਪੀਸੀ 'ਚ, ਦੋਨਾਂ ਨੇ ਸੁਖਬੀਰ ਸਿੰਘ ਇਹਨਾਂ ਦੇ ਧਾਮੀ ਸਾਹਿਬ ਦੇ ਹੱਕ 'ਚ ਵੋਟ ਪਾਈ। ਫਿਰ ਕਾਂਗਰਸ ਦੇ ਦੋ ਆਗੂ ਨੇ ਜਿਹੜੇ ਐਸਜੀਪੀਸੀ ਮੈਂਬਰ ਨੇ, ਉਹ ਹੁਣ ਤੱਕ ਪਿਛਲੇ ਅੱਠ ਸਾਲਾਂ ਤੋਂ ਲਗਾਤਾਰ ਇਹਨਾਂ ਦੇ ਉਲਟ ਵੋਟ ਪਾ ਰਹੇ ਨੇ, ਇਸ ਵਾਰੀ ਦੋਨੋਂ ਗੈਰ ਹਾਜ਼ਰ ਹੋ ਗਏ। ਫਿਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਬਾਬਾ ਸਿੰਘ ਮਾਨਪੁਰਾ, ਅੱਜ ਆਮ ਆਦਮੀ ਪਾਰਟੀ ਦਾ ਇੱਕ ਲੀਡਰ ਹੈ ਜਿਹੜਾ ਮੈਂਬਰ ਹੈ, ਉਹ ਧਾਮੀ ਸਾਹਿਬ ਦੀ ਮੀਟਿੰਗ ਵਿੱਚ ਹਾਜ਼ਰ ਹੋਇਆ। ਤੇ ਪਰ ਦੋਸ਼ ਸਾਡੇ ਤੇ ਲਾ ਰਹੇ। ਸਾਡੇ ਦੱਸਣ ਕਿਹੜਾ ਆਗੂ ਸਾਨੂੰ ਸਾਡੀ ਮੀਟਿੰਗ 'ਚ ਹਾਜ਼ਰ ਹੋਇਆ, ਆਮ ਆਦਮੀ ਦਾ, ਕਾਂਗਰਸ ਦਾ, ਬੀਜੇਪੀ ਦਾ, ਜਾਂ ਕਿਹਨੇ ਸਾਨੂੰ ਵੋਟ ਪਾਈ। ਸੋ ਇਹਨਾਂ ਨੇ ਸਾਰੀਆਂ ਪਾਰਟੀਆਂ ਦਾ ਸਮਰਥਨ ਲਿਆ, ਕਿਉਂਕਿ ਸਾਰੀਆਂ ਪਾਰਟੀਆਂ ਚਾਹੁੰਦੀਆਂ ਨੇ ਵੀ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਿਆ ਰਹੇ, ਅਕਾਲੀ ਦਲ ਤੇ ਅਕਾਲੀ ਦਲ ਇਸੇ ਰੇੜਕੇ 'ਚ ਲੱਗਿਆ ਰਹੇ ਤੇ ਅਕਾਲੀ ਦਲ ਤਗੜਾ ਨਾ ਹੋਵੇ। ਸੋ ਉਹ ਸਾਰੀਆਂ ਪਾਰਟੀਆਂ ਦੀ ਆਪਦੀ ਏਜੰਡੇ ਨੇ ਤੇ ਉਹਨਾਂ ਨੇ ਇਹਨਾਂ ਦੀ ਮਦਦ ਕੀਤੀ। ਫਿਰ ਦੂਸਰੇ ਵਸੀਲੇ ਵੀ ਇਹਨਾਂ ਨੇ ਸਾਰੇ ਵਰਤੇ, ਪਰ ਫਿਰ ਵੀ ਜੋ ਐਸਜੀਪੀਸੀ ਮੈਂਬਰਾਂ ਦਾ ਫਤਵਾ ਅਸੀਂ ਅੱਗੇ ਅਸੀਂ ਉਹਦੇ ਅੱਗੇ ਸਿਰ ਝੁਕਾਉਂਦੇ ਹਾਂ। ਦੂਜੀ ਗੱਲ, ਇਹ ਚੋਣ ਜਿਹੜੀ ਹੈ ਡਿਊ ਹੋਏ ਨੂੰ ਅੱਜ ਨੌ ਸਾਲ ਹੋ ਗਏ, ਪੰਜ ਸਾਲ ਲਈ ਹੁੰਦੀ ਹੈ, ਚੌਦਾਂ ਸਾਲ ਹੋਣ ਵਾਲੇ ਨੇ। ਤੇ ਅਸੀਂ ਤਾਂ ਕਹਿੰਦੇ ਵੀ ਚੋਣ ਹੋਣੀ ਚਾਹੀਦੀ ਹੈ, ਲੋਕ ਜਿਹਨੂੰ ਮਰਜ਼ੀ ਚੁਣਨ, ਚਾਹੇ ਅਕਾਲੀ ਦਲ ਦੇ ਨੁਮਾਇੰਦਿਆਂ ਨੂੰ, ਬਾਦਲ ਦਲ ਦੇ ਨੂੰ ਚੁਣਨ, ਚਾਹੇ ਸਾਡੇ ਨੁਮਾਇੰਦਿਆਂ ਨੂੰ ਚੁਣਨ, ਚਾਹੇ ਭਾਈ ਰਣਜੀਤ ਸਿੰਘ ਜੀ ਦੇ ਨੁਮਾਇੰਦਿਆਂ ਨੂੰ ਚੁਣਨ, ਚਾਹੇ ਅੰਮ੍ਰਿਤਪਾਲ ਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਨੁਮਾਇੰਦਿਆਂ ਨੂੰ ਚੁਣਨ, ਜਿਹਨੂੰ ਮਰਜ਼ੀ ਲੋਕ ਚੁਣਨ। ਪਰ ਗੱਲ ਹੈ ਵੀ ਲੋਕਾਂ ਦੇ ਵਿੱਚ ਜਿਹੜਾ ਲੋਕ ਸਿੱਖਾਂ ਦੀ ਭਾਵਨਾ ਮੁਤਾਬਕ ਐਸਜੀਪੀਸੀ ਦਾ ਹਾਊਸ ਨਵਾਂ ਜਿਹੜਾ ਹੈ ਉਹ ਹੋਣਾ ਚਾਹੀਦਾ, ਤਾਂ ਹੀ ਜਿਹੜਾ ਸਹੀ ਢੰਗ ਦੇ ਨਾਲ ਐਸਜੀਪੀਸੀ ਜਿਹੜਾ ਕੰਮ ਕਰ ਸਕਦੀ ਹੈ।